ਜੈ ਸ਼੍ਰੀ ਰਾਮ ਭਾਤ ਮਾਤਾ ਦੀ ਜੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇੱਕ ਦੋ ਤਿੰਨ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਚੱਲਦਾ ਪਿਆ ਰੌਲਾ ਉਹ ਰੌਲਾ ਕੀ ਆ ਸ਼੍ਰੀ ਕਾਲਦਾ ਸਾਹਿਬ ਜਿਸਦਾ ਗੁਰਗੱਜ ਸਾਹਿਬ ਤੇ ਦੂਜੇ ਪਾਸੇ ਸੰਤ ਬਾਬਾ ਰਾਸ਼ਟਰੀ ਆ ਹਰਜੀਤ ਸਿੰਘ ਜੀ ਰਸੂਲਪੁਰ ਵਾਲੇ ਉਹਨਾਂ ਦੇ ਖਿਲਾਫ ਬਹੁਤ ਪੂਰ ਪ੍ਰਚਾਰ ਕੀਤਾ ਜਾ ਰਿਹਾ ਹੈ। ਸ਼੍ਰੀ ਕਾਲ ਦਾ ਜੱਥੇਦਾਰ ਬਲਵੰਤ ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਹਾਂ। ਮੈਂ ਜੱਥੇਦਾਰ ਸਾਹਿਬ ਨੂੰ ਪੁੱਛਣਾ ਚਾਹਨਾ ਮ ਜੱਥੇਦਾਰ ਸਾਹਿਬ ਤੁਸੀਂ ਤਾਂ ਇੱਕ ਪਾਸਾ ਫੈਸਲਾ ਲੈ ਲਿਆ। ਪਹਿਲਾ ਜਿਹੜਾ ਅੱਤਵਾਦੀ ਬਲਵੰਤ ਸਿੰਘ ਰਾਜਵਾਨਾ ਮ ਉਹਦੇ ਕਰੋੜਾਂ ਰੁਪਇਆ ਵਕੀਲਾ ਰਾਹੀਂ ਐਸਜੀਪੀਸੀ ਦਾ ਖਰਾਬ ਕੀਤਾ ਜਾ ਰਿਹਾ ਹੈ। ਨੰਬਰ 2 ਜਿੰਨੇ ਵੀ ਅੱਤਵਾਦੀ ਨੇ ਉਹਨਾਂ ਨੂੰ 20-20000 ਰੁਪਇਆ ਤੁਸੀਂ ਐਸਜੀਪੀ ਦੇ ਖਾਤੇ ਜੋ ਪੈਨਸ਼ਨ ਦਵਾ ਰਹੇ ਹੋ ਇਹ ਜਾਇਜ਼ ਹੈ ਨੰਬਰ 3 ਜਿਹੜੀਆਂ ਆਤਵਾਦੀਆਂ ਦੀਆਂ ਵਰ੍ਹਸੀਆਂ ਜਾਂ ਇੰਦਰਾ ਗਾਂਧੀ ਜੀ ਦੇ ਖਾਤਮਿਆਂ ਵਰ੍ਹਸੀਆਂ ਜਾਂ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਸ਼ਹੀਦ ਜੀ ਦੇ ਖਾਤਮਿਆਂ ਦੇ ਵਰ੍ਹਸੀਆਂ ਉਹ ਸ਼੍ਰੀ ਕਾਲਤਾ ਸਾਹਿਬ ਤੇ ਜਿਹੜੇ ਮਨਾਇਆ ਜਾ ਰਹੀਆਂ ਨੇ ਉਹ ਵੀ ਜਾਇਜ਼ ਆ ਉਹ ਇੱਕ ਰਾਸ਼ਟਰੀ ਸੰਤਰੇ ਜਿਹੜੇ ਭਗਵਾਨ ਸ਼੍ਰੀ ਰਾਮ ਜੀ ਦੇ ਆ ਉਜਤਿਆ ਜਦੋਂ ਮੰਦਿਰ ਬਣਿਆ ਸੀ ਉਹ ਦੁਗਾੜਨ ਹੋਇਆ ਸੀ ਉਦੋਂ ਲੰਗਰ ਵਰਤਾਇਆ ਸੀ ਉਹਨਾਂ ਨੇ ਕੀ ਉਹਨਾਂ ਨੇ ਭਾਵ ਕਰ ਲਿਆ ਸਾਡੇ ਬਾਬਾ ਹਰਜੀਤ ਸਿੰਘ ਜੀ ਆ ਸਾਡੇ ਛੋਟੇ ਭਰਾ ਨੇ ਉਹਨਾਂ ਦੇ ਤਿੰਨ ਬੱਚੇ ਆ ਦੋ ਲੜਕੀਆਂ ਨੇ ਇੱਕ ਲੜਕਾ ਆ ਬੜੇ ਮਿਲਨ ਸਾਹਿਬ ਨੇ ਤੁਸੀਂ ਉਹਨਾਂ ਨੂੰ ਬੜਾ ਅਪਸ਼ਬਦ ਗਿਆ ਲੇਕਿਨ ਇੱਕ ਹੋਰ ਗੱਲ ਆ ਜਿਹੜਾ ਅਮਰਪਾਲ ਆ ਮੋਤਪਾਲ ਆ ਉਨੇ ਢਾਲ ਬਣਾਈ ਸ਼ਤਾਨਦਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੇਨਾਲਾ ਥਾਣੇ ਤੇ ਹਮਲਾ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਜੀ ਦੀ ਗੱਡੀ ਨੂੰ ਬਰਾਜਮਾਨ ਕਰਕੇ ਫਿਰ ਥਾਣੇ ਤੇ ਹਮਲਾ ਕੀਤਾ ਇਹ ਜੈ ਜਾਂ ਉਦੋਂ ਤੁਹਾਡਾ ਮੂੰਹ ਕੋਈ ਖੁੱਲਦਾ ਆਏਗਾ ਤੇ ਜਾਂ ਜਿਹੜਾ ਖਾਲਸਤਾਨੀ ਗੱਲਾਂ ਲੋਕ ਕਰਦੇ ਆ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਆ ਖਾਲਸਤਾਨੀ ਜਾਂ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਪਏ ਆ ਉਦੋਂ ਤੁਸੀਂ ਨਹੀਂ ਬੋਲਦੇ ਹੁਣ ਇਹ ਪਹਿਲਾਂ ਦੀ ਰਿਪੋਰਟ ਆ ਕਿ ਅਸਾਈ ਕਰਨ ਪੰਜਾਬ ਵਿੱਚ 3.5 ਲੱਖ ਦੇ ਕਰੀਬ ਹੋ ਰਿਹਾ ਵਾ ਤੇ ਉਸ ਬਾਰੇ ਤੁਸੀਂ ਜਿਹੜੇ ਸਾਡੇ ਸਿੱਖ ਮਾਈਗ੍ਰੇਟ ਹੋ ਰਹੇ ਨੇ ਅਸਾਈ ਕਰਨ ਹੋ ਰਿਹਾ ਵਾ ਉਧਰ ਜਾ ਰਹੇ ਨੇ ਉਹਨਾਂ ਬਾਰੇ ਤੁਸੀਂ ਕੁਝ ਬੋਲਦੇ ਨਹੀਂ ਹੈਗੇ ਫਿਰ ਨੰਬਰ ਜਿਹੜਾ ਅਗਲਾ ਨੰਬਰ ਜੋ ਵੀ ਆ 4 ਆ ਜਾਂ 5 ਤੁਸੀਂ ਅਸਾਈ ਭੀੜੀ ਪੀਲ ਵਿੱਚ ਅਸਾਈ ਕਰਨ ਹੋਇਆ ਇਹਦਾ ਜੋਗੀ ਸਾਹਿਬ ਧੰਨਵਾਦ ਆ ਜਿਹੜਾ ਸਾਈ ਕਰਨ ਕਰਾ ਲਈ ਉਹਨਾਂ ਦੇ ਪਰਚੇ ਦਰਜ ਕੀਤੇ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਤੁਸੀਂ ਉੱਥੇ ਵੀ ਚੁੱਕੋ ਤੁਸੀਂ 328 ਸ਼ਰੂਪ ਸ਼ਰੂਪ ਰਾ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਗਾਇਬ ਹੋਏ ਉਹਦੇ ਸਬੰਧ ਵਿੱਚ ਤੁਸੀਂ ਕੀ ਕੀਤਾ ਲੋਕਾਂ ਨੇ ਧਾਰਨਾ ਵੀ ਲਾਇਆ ਪਰ ਤੁਹਾਡਾ ਕੋਈ ਜਵਾਬ ਨਹੀਂ ਫਿਰ ਇੱਕ ਗੱਲ ਤੁਸੀਂ ਜਥੇਦਾਰ ਦਾ ਹੁਣ ਬਣੇ ਹੋ ਪਹਿਲਾਂ ਤੁਸੀਂ ਹਰਵਿੰਦਰ ਸਿੰਘ ਸਰਨਾ ਜਿਹੜਾ ਕਾਲੀਦਾਨ ਦਾ ਵਾ ਦਿੱਲੀ ਦਾ ਉਹਨੇ ਤੁਸੀਂ ਪੀਏ ਇਲੈਕਸ਼ਨ ਦੇ ਤੌਰ ਤੇ ਕੰਮ ਕੀਤਾ ਪਹਿਲੀ ਗੱਲ ਆ ਤੁਹਾਨੂੰ ਸ਼੍ਰੀ ਜੱਥੇਦਾਰ ਸਾਹਿਬ ਲਗੜੇ ਨਹੀਂ ਲਾਉਣਾ ਹੀ ਨਹੀਂ ਚਾਹੀਦਾ ਜੇ ਤੁਸੀਂ ਫਿੱਟ ਨਹੀਂ ਆਗੇ ਤੁਸੀਂ ਭੇਦਭਾਵ ਕਰਨ ਵਾਲੇ ਹੋ ਮੈਂ ਤਾਂ ਸਭ ਤੋਂ ਪਹਿਲਾਂ ਕਹੂੰਗਾ ਧਾਮੀ ਸਾਹਿਬ ਵੀ ਫਿੱਟ ਨਹੀਂ ਆਗੇ ਤੁਸੀਂ ਗੋਲਕ ਦੀ ਮੈਸਜ ਯੂਜ਼ ਕਰਦੇ ਹੋ ਮੈਂ ਸਭ ਤੋਂ ਪਹਿਲਾਂ ਕਹੂੰਗਾ ਜਿਹੜਾ ਸ਼੍ਰੀ ਅਕਾਲ ਦਾਸ ਸਾਹਿਬ ਬੋਲਗਾ ਜਾਂ ਐਸਡੀ ਪੀਸ ਬੋਲਗਾ ਇਹ ਚੱਕਿਆ ਜਾਵੇ ਉਕੇ ਕੋਲਕ ਨਾਲ ਹੀ ਲੜਾਈਆਂ ਪੈਂਦੀਆਂ ਨੇ ਤੁਸੀਂ ਕੋਲਕ ਆ ਕੇ ਡਿਜੀਤ ਅੱਥਾਂ ਲਈ ਵਰਤਦੇ ਹੋ ਹੁਣ ਜੇ ਹੜ ਆਏ ਨੇ ਉੱਥੇ ਵੀ ਤੁਸੀਂ 2000 ਲੀਟਰ ਵਾਲਾ ਜੀ ਪਰਚੀ ਕੋਰ ਦਾ ਰਜਿਸਟਰ ਕੱਢਦੇ ਫਿਰ ਕਦੇ ਮੈਨੇਜਰ ਸਸਪੈਂਡ ਕਰਦਾ ਕਰੇ ਸੀਏ ਸਸਪੈਂਡ ਕਰਦਾ ਉਹਨਾਂ ਨੂੰ ਕਿਉਂ ਨਹੀਂ ਕੀਤਾ ਫਿਰ ਅਮਰਪਾਲ ਆ ਜਿਹੜਾ ਮੇਹਰੋ ਆ ਉਹਨੇ ਇੱਕ ਗਰੀਬਣੀ ਕੁੜੀ ਦਾ ਕਤਲ ਕੀਤਾ ਉਹਦੇ ਨਾਲ ਦੇ ਸਾਥੀ ਦਾ ਅੰਦਰ ਆ ਉਹ ਅੱਜ ਵੀਡੀਓ ਕਾਲਾਂ ਤੇ ਲੋਕਾਂ ਨਾਲ ਗੱਲਾਂ ਕਰਦਾ ਪਿਆ ਉਹਨੋਂ ਕੋਈ ਉਹਨੂੰ ਤੁਸੀਂ ਸਿੱਖ ਪੰਥੋਂ ਕੱਢਿਆ ਉਹਦੇ ਬਾਰੇ ਤੁਹਾਡੇ ਬਾਰੇ ਕੋਈ ਮੂੰਹ ਚੋਪੋ ਜਾਂਦਾ ਗੁੰਡੇ ਹੋ ਜਾਂਦੇ ਹੋ ਇਹ ਜਿਹੜੇ ਬਹਿਰੂਪੀਏ ਸ਼ਬਦ ਨੇ ਨਾ ਇਹ ਆਪਣੇ ਵਾਪਸ ਲਾਓ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਨਹੀਂ ਅਸੀਂ ਸ੍ਰੀ ਕਾਲਾ ਦਸ ਸਾਹਿਬ ਤੇ ਆ ਕੇ ਬੈਠ ਜਾਣਾ ਧਰਨਾ ਦੇ ਦੇਣਾ ਅਸੀਂ ਵੀ ਜਿੰਨਾ ਚਿਰ ਤੁਸੀਂ ਮਾਫੀ ਨਹੀਂ ਮੰਗਦੇ ਸਾਡੇ ਬਾਬਾ ਰਾਸ਼ਟਰੀ ਸੰਤ ਹਰਜੀਤ ਸਿੰਘ ਅਸੂਲਪੁਰ ਜੀ ਤੋਂ ਉਹਨਾਂ ਚਿਰ ਉੱਠਾਂਗੇ ਨਹੀਂ ਅਸੀਂ ਕੋਈ ਮੁੱਦੇ ਤਾਂ ਬਹੁਤ ਨੇ ਤੁਸੀਂ ਅਸਾਈ ਕਰਨ ਕਰਨ ਚ ਲੱਗੇ ਹੋਏ ਹੋ ਇਹ ਬਿਲਕੁਲ ਗੱਲਾਂ ਠੀਕ ਨਹੀਂ ਹੈਗੀਆਂ ਐਰੂਪੀਆ ਜਿਹੜਾ ਸ਼ਾਬਦਾ ਖਾਲਸਤਾਨੀਆਂ ਦੇ ਕਰੋ ਗੱਲ ਬੈਰੂਪੀਆ ਅਮਰਤਪਾਲ ਮੂਤਪਾਲ ਦੇ ਕਰੋ ਇਹ ਡਿਬਰੂਗੜ੍ਹ ਜ਼ਿਲ੍ਹੇ 'ਚ ਬੰਦਾ ਜਿਹੜਾ ਉਹ ਅਮਰਤਪਾਲ ਮਹਿਰੂਆ ਮੁਸਲਮਾਨ ਜਾਤੀ ਦਾ ਸਿੱਖ ਧਰਮ ਨੂੰ ਬੜਾ ਬਦਨਾਮ ਕੀਤਾ ਉਹਨੇ ਉਹਨੂੰ ਕਹੋ ਵੀ ਤੂੰ ਬੈਰੂਪੀਆ ਤੂੰ ਨਕਲੀਆਂ ਬਾਲਾ ਤਾਰ ਉੱਥੇ ਤੁਸੀਂ ਬੋਲਦੇ ਨਹੀਂ ਆਗੇ ਸਖਵੀਰ ਵਾਦਲ ਨੂੰ ਕਹੋ ਵੀ ਤੂੰ ਭਾਈ ਗਲਤ ਕਰਦਾ ਪਿਆ ਤੂੰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਫੀਆਦੀ ਤੇਰੀ ਸਰਕਾਰ ਚ ਹੋਈ ਆ ਤੈਨੂੰ ਗਲਤ ਪਰ ਤੁਸੀਂ ਤਾਂ ਉਹਦੇ ਘੱਟ ਪੁਤਲੀ ਹੋ ਤੁਸੀਂ ਕਿੱਥੇ ਬੋਲ ਸਕਦੇ ਹੋ ਫੇਰ ਜਿਹੜਾ ਤੁਹਾਡਾ ਨਵਾਂ ਅਕਾਲੀ ਦਲ ਬਣਿਆ ਵਾ ਜਥੇਦਾਰ ਕਹਿੰਨੀ ਹਰਪ੍ਰੀਤ ਸਿੰਘ ਜਿਹੜੇ ਸਾਫ ਕਾਨ ਨੇ ਉਹ ਪ੍ਰਧਾਨ ਬੜੇ ਨੇ ਤੁਸੀਂ ਉਹਨਾਂ ਬਾਰੇ ਤਾਂ ਬੋਲ ਨਹੀਂ ਸਕਦੇ ਵੀ ਅਕਾਲੀ ਦਲ ਨੂੰ ਕੰਢੋਂ ਬਾਹਰ ਉਹਨਾਂ ਨੂੰ ਕਦੇ ਵੀ ਬਹਿ ਰੂਪੀਆਂ ਬਈ ਤੇ ਇਸ ਕਰਕੇ ਗੱਲਾਂ ਸਹੀ ਨਹੀਂ ਹੈਗੀਆਂ ਜਥੇਦਾਰ ਜੀ ਤੁਸੀਂ ਆਪਣਾ ਹਸਤੀਫਾ ਹੀ ਦੇ ਦਿਓ ਤੇ ਫਿਰ ਜਿਹੜੇ ਚਾਰ ਚਾਰ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਉਹਨਾਂ ਬਾਰੇ ਤੁਸੀਂ ਕੋਈ ਬੋਲਦੇ ਨਹੀਂ ਜਾਤ-ਬਾਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਖਤਮ ਕੀਤੀ ਸੀ ਤੁਸੀਂ ਜਾਤਾਂ-ਪਾਤਾਂ ਵਿੱਚ ਪਈ ਜਾਂਦੇ ਹੋ ਸਾਡਾ ਐਸਸੀ ਭਰਾਵਾ ਹੈ ਬਾਬਰਜੀਤ ਸਿੰਘ ਰਾਸ਼ਟਰੀ ਸੰਤ ਤੁਸੀਂ ਐਸਸੀਆਂ ਨੂੰ ਡੀਗ੍ਰੇਡ ਕਰਦੇ ਹੋ ਐਸਸੀਆਂ ਨੂੰ ਬੀਸੀ ਨੂੰ ਓਬੀਸੀ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ ਤੁਹਾਡੇ ਐਲਜੀਪੀ ਦੀ ਮੈਡੀਕਲ ਕਾਲਜਾਂ ਵਿੱਚ ਕਿੰਨੇ ਐਡਮਿਸ਼ਨ ਦਵਾਤੀ ਇੰਜੀਨੀਅਰ ਕਾਲਜ ਜਿਹੜਾ ਬਾਬਾ ਬੰਦਾ ਤੁਸੀਂ ਬਾਦਰਾ ਫਤਿਹਗੜ੍ਹ ਸਾਹਿਬ ਜਾਂ ਹੋਰ ਵੀ ਕਿਤੇ ਨੇ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ ਐਸਸੀਆਂ ਲਈ ਤੁਸੀਂ ਕੁਝ ਨਹੀਂ ਕਰਦੇ ਅਸੀਂ ਗੁਰਸਿਮਰਨ ਸਿੰਘ ਮੰਡ ਅਸੀਂ ਐਸਸੀ ਨਾਲ ਖੜੇ ਆ ਬੀਸੀ ਨਾਲ ਖੜੇ ਆ ਓਬੀਸੀ ਨਾਲ ਖੜੇ ਆ ਜਿਹੜੇ ਜੱਟ ਸਮਾਜ ਆ ਜੋ 5% ਸਹੀ ਕੰਮ ਕਰ ਰਿਹਾ ਵਾ ਜਿਵੇਂ ਤੁਹਾਡੇ ਨਾਲ ਜਿਹੜੇ ਪੰਜ ਬੰਦੇ ਜਿਹੜੇ 95 ਤੋਂ ਗੱਲਾਂ ਕੱਢਣ ਵਾਲੇ ਆ ਜਾਂ ਖਾਲਸਾ ਦੀ ਗੱਲਾਂ ਕਰਨ ਵਾਲੇ ਆ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਜੱਜ ਸਾਹਿਬ ਜੀ ਤੁਸੀਂ ਆਪਣੀ ਸ਼ੁੱਧ ਵਾਪਸ ਲਓ ਜਾਂ ਨਹੀਂ ਲੈਣੇ ਤਾਂ ਅਸਤੀਫਾ ਦੇ ਦਿਓ ਗੜਕਾ ਜੀ ਸਾਹਿਬ ਕਿਉਂਕਿ ਤੁਸੀਂ ਗੱਦੀ ਤੇ ਬਰਾਜਮਾਨ ਨਹੀਂ ਹੋਦਾ ਤੇ ਕਿਹੜਾ ਸਾਡੇ ਕਿਉਂਕਿ ਹੋਰ ਗੱਲ ਮੈਂ ਕਹਿਣਾ ਚਾਹਨਾ ਹਿੰਦੂ ਸਿੱਖ ਦੋ ਨਹੀਂ ਅਸੀਂ ਸਨਾਤਨੀ ਆ ਹਿੰਦੂ ਸਿੱਖ ਇੱਕ ਆ ਤੁਸੀਂ ਵੰਡਿਆ ਪਾ ਰਹੇ ਹੋ ਹਿੰਦੂ ਸਾਡਾ ਵੱਡਾ ਭਰਾ ਵਾ ਸਿੱਖ ਸਾਡਾ ਛੋਟਾ ਭਰਾ ਵਾ ਉਸੀਂ ਸਮਾਜ ਵਿੱਚ ਨਫਰਤ ਪੈਦਾ ਕਰਾ ਰਹੇ ਹਾਂ ਮੈਂ ਬੰਦੇ ਇਹ ਨਹੀਂ ਕਿ ਲਗਾ ਹਮਾਰ ਜੇਲ੍ਹ ਰੋਡ ਬਈ ਦੁਆਰਾ ਫੇਰ ਲਾਈਵ ਆ ਜਾਣਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ ਉਹਨਾਂ ਦੇ ਪਹਿਰਾ ਦਿਓ ਤੁਹਾਡੇ ਲੋਕ ਇੱਕ ਡਿਊਟੀ ਪਾਰਲਰ ਕਿਵੇਂ